ਜਾਪੋ ਨਿਊਜ਼ ਦੇਖ ਰਹੇ ਸਮੂਦ ਅਸ਼ਕਲਾ ਸਵਾਗਤ ਮਹਾਰਾਜ ਚੌਹਾਨ ਤੇ ਮੇਰੇ ਨਾਲ ਸੁਨ ਸਿੰਘ ਜਗੂ ਭਗਵਾਨ ਪੁਰੀ ਦੀ ਮਾਤਾ ਦੇ ਪੋਸਟਮਾਰਟਮ ਹੋਣ ਤੋਂ ਬਾਅਦ ਮੈਡੀਕਲ ਅਫਸਰ ਨੇ ਦੱਸੀ ਰਿਪੋਰਟ ਜਗੂ ਭਗਵਾਨ ਪੁਰੀ ਦੀ ਮਾਤਾ ਹਰਜੀਤ ਕੌਰ ਅਤੇ ਰਿਸ਼ਤੇਦਾਰ ਨੌਜਵਾਨ ਕਰਨਵੀਰ ਸਿੰਘ ਦੇ ਕਤਲ ਮਾਮਲੇ 'ਚ ਦੋਵਾਂ ਦੀਆਂ ਲਾਸ਼ਾਂ ਦਾ ਪੋਸਟਮਾਰਟਮ ਸਿਵਲ ਹਸਪਤਾਲ ਬਟਾਲਾ 'ਚ ਇੱਕ ਬੋਰਡ ਕਟਿਤਕਰ ਕਰਵਾਇਆ ਗਿਆ ਉੱਥੇ ਇਸ ਡਾਕਟਰਾਂ ਦੀ ਟੀਮ ਦੇ ਮੈਡੀਕਲ ਅਫਸਰ ਨੇ ਪੋਸਟਮਾਰਟਮ ਹੋਣ ਤੋਂ ਬਾਅਦ ਰਿਪੋਰਟ ਬਾਰੇ ਖੁਲਾਸਾ ਕੀਤਾ ਤੇ ਉਹਨਾਂ ਦੱਸਿਆ ਕਿ ਦੋਵਾਂ ਦੇ ਕਿੰਨੇ ਇੰਜਰੀਸਨ ਅਤੇ ਇਹ ਵੀ ਸਾਹਮਣੇ ਆਇਆ ਕਿ ਗੋਲੀਆਂ ਵੀ ਮਿਲੀਆਂ ਹਨ ਅਤੇ ਉਹਨਾਂ ਕਹਿਆ ਕਿ ਇਸ ਬਾਰੇ ਫੋਰੈਂਸਿਕ ਜਾਂਚ ਲਈ ਪੁਲਿਸ ਨੂੰ ਜੋ ਸਰੀਰ ਚੋਂ ਮਿਲਿਆ ਹੈ ਉਹ ਦਿੱਤਾ ਗਿਆ ਹੈ ਅਤੇ ਉਹਨਾਂ ਵੱਲੋਂ ਅਗਲੀ ਜਾਂਚ ਕੀਤੀ ਜਾਵੇਗੀ ਆਓ ਤੁਹਾਨੂੰ ਸੁਣਾਣੇ ਆ ਕੀ ਹੈ ਕਹਿਣਾ ਡਾਕਟਰ ਸਾਹਿਬ ਦਾ ਇਹ ਦੋ ਡੈਡ ਬੋਡੀਜ਼ ਜਿਹੜਾ ਦਾ ਪੋਸ਼ਮਰਮਾਟਿ ਹੋਇਆ ਹੈ ਗੋੜ ਬਾਇਆ ਸੀਗਾ ਦੋਨਾਂ ਦੇ ਪੋਸ਼ਮਰਮਟਮ ਵਿੱਚ ਇੱਕ ਦਾ ਨਾਮ ਸੀਗਾ ਹਰਜੀਤ ਕੌਰ ਬਾਈਕੌਣ ਸੀ ਜੀ ਸਵਿੰਦਰ ਸਿੰਘ ਜੀ ਉਨ੍ਹਾਂ ਦਾ ਪੁਸ਼ਟੀ ਮਕਮਲ ਹੋਇਆ ਬੋਰਡ ਵੱਲੋਂ ਤੇ ਉਹਨਾਂ ਦੀ ਇੰਜਰੀ ਸੀਗੀਆਂ ਲਗਭਗ 8 ਤੋਂ 10 ਇੰਜਰੀਆਂ ਸੀਗੀਆਂ ਤਕਰੀਬਨ ਤੇ ਇੱਕ ਡੈਡ ਬੋਡੀ ਉਹਨਾਂ ਦੀ ਡੈਡ ਬੋਡੀ ਦੇ ਵਿੱਚੋਂ ਫੋਰਨ ਬੋਡੀ ਰਿਟਰੀਵ ਹੋਈ ਆ ਤੇ ਉਹ ਅਸੀਂ ਸੀਲ ਕਰਕੇ ਅਰਵਾ ਕਨਸਰਨ ਪੁਲਿਸ ਆਫਸਰ ਨੂੰ ਦੇ ਦਿੱਤੀ ਆ ਫॉर ਬਲਾਸਟਿਕ ਐਕਸਪਰਟ ਕੇ ਇਹ ਅੰਦਾਜ਼ਾ ਲਗ ਚੁੱਕਾ ਹੈ ਕਿ ਟੋਟਲ ਡੈਡ ਬੋਡੀ ਦੇ ਉੱਤੇ ਮਤਲਬ ਜਿਹੜੇ ਸੀਗੇ ਹਰਜੀ ਸਟਾਫ ਜੀ ਉਹਨਾਂ ਦੇ ਵਿੱਚ 10 8 ਤੋਂ 10 ਇੰਜਰੀਜ਼ ਦੇ ਨਿਸ਼ਾਨ ਨੇ ਤੇ ਇੱਕ ਫੋਰਨ ਬੋਡੀ ਉਹਦੇ ਵਿੱਚ ਆ ਅਚਿੰਪਤੀ ਹਨ ਉਹਨਾਂ ਦੇ ਟੋਟਲ 112 ਇੰਜੀਨੀਅਰ ਸੀ ਕਿ ਉਹਨਾਂ ਦੇ ਤੇ ਉਹਨਾਂ ਦੇ ਵਿੱਚੋਂ ਵੀ ਸਾਨੂੰ ਇੱਕ ਫੋਰਨ ਮੈਟੈਲਿਕ ਵਾਹਨ ਰਿਟਰੀਵ ਹੋਈ ਆ ਤੇ ਉਹਨਾਂ ਨੂੰ ਵੀ ਅਸੀਂ ਕੰਸਰਨਡ ਪੁਲਿਸ ਸਟੇਸ਼ਨ ਵਾਲਿਆਂ ਨੂੰ ਪੁਲਿਸ ਆਫੀਸਰ ਨੂੰ ਹੈਂਡਓਵਰ ਕਰ ਦਿੱਤੀ ਆ ਫੋਰ ਫੋਰਨਲਿਸਟਿਕਲ ਸਕਵਰ ਟੂਪੀਨੀ ਲਈ ਅਗਲੇ ਵੀ ਕਾਰਜ